ਪੀਸੀ ਇਲੈਕਸ਼ਨ ਨੂੰ ਕਿਵੇਂ ਵੇਖਦੇ ਹੋ? ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ ਇਲੈਕਸ਼ਨ ਵੀ ਆ, ਜੇ ਦੂਜੇ ਪਾਸੇ ਜਾਈਏ ਤੇ ਚਾਰ ਕੁ ਥਾਵਾਂ ਦੇ ਉੱਤੇ ਦੁਬਾਰਾ ਚੋਣਾਂ ਵੀ ਹੋਣ ਜਾ ਰਹੀਆਂ ਜਿੱਥੋਂ ਐਮਪੀ ਸਾਹਿਬਾਨ ਜਿੱਤੇ।
ਜਿਹੜੇ ਤਾਂ ਜੀ ਬਾਈ ਇਲੈਕਸ਼ਨ ਹੈ, ਇਹਦੇ ਬਾਰੇ ਤਾਂ ਸਾਡਾ ਚੱਲਦਾ ਹੈ ਵਿਚਾਰ, ਤੇ ਜਿਹੜੇ ਐ ਐਸਜੀਪੀਸੀ ਦੇ, ਇਹ ਤਾਂ ਹੰਡਰਡ ਪਰਸੈਂਟ ਸ਼ੋਰ ਹੈ ਵੀ ਅਸੀਂ ਲੜਾਂਗੇ। ਤੇ ਬਾਕੀ ਹੋਰ ਵੀ ਅਸੀਂ ਜਿਹੜੇ ਬੰਦੇ ਆ, ਸਾਰੇ ਹਮਖਿਆਲੀਆਂ ਨਾਲ ਮੀਟਿੰਗਾਂ ਚੱਲਦੀਆਂ ਹੈ ਤੇ ਸਾਰਿਆਂ ਨੂੰ ਨਾਲ ਰਲਾਵਾਂਗੇ ਤੇ ਇਕੱਠੇ ਹੋ ਕੇ ਇਲੈਕਸ਼ਨ ਲੜਾਂਗੇ।
ਅਕਾਲੀ ਦਲ ਦੀ ਖੜੋਤ ਨੂੰ ਕਿਵੇਂ ਵੇਖਦੇ ਹੋ? ਅਕਾਲੀ ਦਲ ਦੇ ਵਿੱਚ ਜੋ ਕੁਝ ਨਿਘਾਰ ਆਇਆ ਹੋਇਆ ਵਾ, ਜੋ ਕੁਝ ਹੋ ਰਿਹਾ ਇਸ ਟਾਈਮ,
ਅਕਾਲੀ ਦਲ ਦਾ ਤਾਂ ਜੀ ਮਾੜਾ ਹੀ ਹਾਲ ਹੈ। ਹੁਣ ਤੁਸੀਂ ਆਪ ਹੀ ਦੇਖ ਲਓ, ਤੇਰਾਂ ਚੋਂ ਇੱਕ ਕੈਂਡੀਡੇਟ ਜਿੱਤਿਆ ਹੈ ਤੇ ਉਹ ਵੀ ਹੁਣ ਕਾਹਨੂੰ ਮੂੰਹ ਖੁਲਾਉਣੀ, ਉਹ ਸਾਰਿਆਂ ਨੂੰ ਪਤਾ ਕਿਵੇਂ ਜਿੱਤਿਆ, ਠੀਕ ਹੈ ਨਾ? ਇਹਦੇ ਤਾਂ ਕੋਈ ਦੋ ਸ਼ੱਕ ਨਹੀਂ ਹੈ।
ਖੇਤਰੀ ਪਾਰਟੀ ਦਾ ਨੁਕਸਾਨ ਹੋਣਾ ਸਾਰਾ ਪੰਜਾਬੀਆਂ ਦਾ ਨੁਕਸਾਨ ਹੈ। ਕੀ ਲੱਗਦਾ ਆਉਣ ਵਾਲੇ ਸਮੇਂ 'ਚ ਕੋਈ ਉਭਾਰ ਆਊਗਾ?
ਨੁਕਸਾਨ ਪੰਜਾਬੀਆਂ ਦਾ ਕਿਉਂ ਆ? ਹੁਣ ਪੰਜਾਬੀਆਂ ਨੂੰ ਰਾਹ ਮਿਲ ਗਿਆ। ਆ ਜਿਹੜੇ ਅਸੀਂ ਦੋ ਜਿਤਾਏ ਆ, ਜੇ ਪੰਜਾਬੀਆਂ ਨੇ ਰਾਹ ਕੱਢਿਆ ਤਾਂ ਹੀ ਜਿਤਾਏ ਆ।
ਨਵੀਂ ਪਾਰਟੀ ਜਿਹੜੀ ਤੁਸੀਂ ਗੱਲ ਕੀਤੀ ਸੀ, ਕਦੋਂ ਲੈ ਕੇ ਆ ਰਹੇ ਹੋ?
ਅਸੀਂ ਨਹੀਂ ਜੀ, ਮੈਂ ਨਹੀਂ ਲੈ ਕੇ ਆ ਰਿਹਾ ਹਲੇ, ਇਹ ਉਦੋਂ ਲੈ ਕੇ ਆਉਂਗਾ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ। ਮੈਂ ਪਾਰਟੀ ਲਿਆਉਣ ਦੀ ਗੱਲ ਜ਼ਰੂਰ ਕੀਤੀ ਹੈ, ਮੈਂ ਨਾਲ ਇਹ ਗੱਲ ਕਹੀ ਸੀ ਵੀ ਜਦ ਅੰਮ੍ਰਿਤਪਾਲ ਬਾਹਰ ਆਊਗਾ ਉਦੋਂ ਬਣਾਵਾਂਗੇ।
ਇਹ ਖੇਤਰੀ ਪਾਰਟੀ ਅਕਾਲੀ ਦਲ ਹੀ ਹੋਊਗਾ?
ਦੇਖਦੇ ਹਾਂ ਜੀ, ਹੋਊਗਾ ਤਾਂ ਅਕਾਲੀ ਦਲ ਹੀ, ਤੇ ਦੇਖਦੇ ਹਾਂ ਬਾਕੀ।
ਕਿਸੇ ਪਾਰਟੀ ਨਾਲ ਰਲੇਵਾਂ ਵੀ ਹੋ ਸਕਦਾ ਕਿ ਜਾਂ ਨਵੀਂ ਪਾਰਟੀ ਹੋਣ ਦੇ ਵਿੱਚ?
ਨਹੀਂ, ਰਲੇਵਾਂ ਨਹੀਂ ਜੀ ਕਿਸੇ ਨਾਲ, ਹੈ ਹੀ ਨਹੀਂ ਰਲੇਵੇਂ ਵਾਲਾ। ਕੌਣ ਹੈ ਰਲੇਵੇਂ ਵਾਲਾ? ਹਾਂ,
ਤੇ ਦੋ ਸੀਟਾਂ ਜਿਹੜੀਆਂ ਤੁਹਾਨੂੰ ਮਿਲੀ ਆ ਤੇ ਜਾਂ ਫਰੀਦਕੋਟ ਤੋਂ ਬਾਅਦ ਦੀ ਆਪਾਂ ਗੱਲ ਕਰੀਏ ਖਡੂਰ ਸਾਹਿਬ ਦੀ, ਦੋਵਾਂ ਦੀ ਸੰਗਤ ਨਾਲ ਮਿਲਦੇ ਗਿਲਦੇ ਹੋ, ਅੱਜ ਵੀ ਤੁਹਾਨੂੰ ਇੱਥੇ ਸਨਮਾਨਿਤ ਕੀਤਾ ਗਿਆ ਵਾ, ਕਿਵੇਂ ਵੇਖਦੇ ਹੋ ਇਸ ਚੀਜ਼ਾਂ?
ਮੈਂ ਕਹਿੰਦਾ ਜੀ ਇੰਨਾ ਪਿਆਰ ਮਿਲ ਰਿਹਾ ਸੰਗਤ ਤੋਂ, ਮੈਂ ਤੁਹਾਨੂੰ ਡਿਸਕ੍ਰਾਈਬ ਹੀ ਨਹੀਂ ਕਰ ਸਕਦਾ। ਹੁਣ ਜਿੱਥੇ ਜਾਂਦੇ ਆ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ। ਸਾਡਾ ਸੀਗਾ ਵੀ ਪਹਿਲਾਂ ਮਾਲਵਾ ਏਰੀਆ ਕੱਢ ਕੇ ਜ਼ਿਲ੍ਹੇ ਵਾਈਜ਼, ਹਲਕੇ ਵਾਈਜ਼, ਜਿੱਦਾਂ ਵਿਧਾਨ ਸਭਾ ਦੇ ਹਲਕੇ ਵਾਈਜ਼ ਨਾ ਜ਼ਿਲ੍ਹੇ ਕੱਢ ਕੇ ਫਿਰ ਅੱਗੇ ਵਧਾਂਗੇ। ਹੁਣ ਅਸੀਂ ਜਿੱਦਾਂ ਅੱਜ ਉਰੇ ਸੀਗਾ ਤੇ ਸਾਡੇ ਕੋਲੇ ਪੈਲ, ਜਿੱਦਾਂ ਅੱਜ ਸਾਹਨੇਵਾਲ ਸੀਗਾ, ਹੁਣ ਪੈਲ ਦੇ ਵੀ ਤੇ ਮਾਛੀਵਾੜਾ ਸਾਹਿਬ ਦੇ ਵੀ, ਮਾਛੀਵਾੜੇ ਦੇ ਉੱਧਰ ਦੇ ਵੀ, ਮਾਲਵੇ 'ਚ, ਫਿਰ ਉੱਧਰ ਜਲੰਧਰ ਦੇ ਵੀ, ਮਤਲਬ ਐਵੇਂ ਪ੍ਰੋਗਰਾਮ ਆਈ ਜਾਂਦੇ ਆ। ਲੋਕ ਤਾਂ ਸਾਡੇ ਕੋਲ ਤਾਂ ਟਾਈਮ ਨਹੀਂ ਹੈ ਵੀ ਕਿਵੇਂ ਦੇ।
ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵਿੱਚ ਐਸਜੀਪੀਸੀ ਇਲੈਕਸ਼ਨ ਦਾ ਵੀ ਨਾਲ ਨਾਲ ਜ਼ਿਕਰ ਹੋਊਗਾ?
ਬਿਲਕੁਲ, ਐਸਜੀਪੀਸੀ ਇਲੈਕਸ਼ਨ ਦਾ ਵੀ ਜ਼ਿਕਰ ਹੋ ਰਿਹਾ ਵੀ ਆਪਣੀਆਂ ਵੋਟਾਂ ਬਣਾਓ, ਤੇ ਨਾਲ ਜ਼ਿਕਰ ਹੋ ਰਿਹਾ ਵੀ ਪਿੰਡ ਪਿੰਡ ਆਪਣੀ ਇਕਾਈ ਬਣਾਓ, ਆਪਾਂ ਮਜ਼ਬੂਤੀ ਨਾਲ ਗਾਂਹ ਗਾਂਹ ਵਧਾਂਗੇ।
ਐਮਪੀ ਇਲੈਕਸ਼ਨ ਹੋਵੇ ਜਾਂ ਐਮਐਲਏ ਇਲੈਕਸ਼ਨ ਤੇ ਬਹੁਤ ਵੋਟ ਬਣ ਜਾਂਦੀ ਹੈ ਲੱਖਾਂ ਦੇ ਵਿੱਚ ਆ, ਤੇ ਜੇ ਆਪਾਂ ਇਸ ਇਲੈਕਸ਼ਨ ਦੀ ਗੱਲ ਕਰੀਏ ਐਸਜੀਪੀਸੀ ਤੇ ਵੋਟਾਂ ਬਹੁਤ ਘੱਟ ਬਣੀਆਂ।
ਤਾਂ ਹੀ ਤਾਂ ਕਹਿ ਰਹੇ ਆ ਜੀ ਵੀ ਵੋਟਾਂ ਬਣਾਓ, ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ, ਜਿੰਨੇ ਗੁਰਸਿੱਖ ਬੰਦੇ ਐ ਸਾਰੇ ਆਪਣੀਆਂ ਵੋਟਾਂ ਬਣਾਓ।